ਨਮਸਕਾਰ, ਤੁਸੀਂ ਦੇਖ ਰਹੇ ਹੋ will TV ਤੇ ਮੈਂ ਤੁਹਾਡੇ ਨਾਲ Naveen Kumar. ਇਸ ਟਾਈਮ ਅਸੀਂ ਮੌਜੂਦ ਹਾਂ ਨਵਾਂ ਸ਼ਹਿਰ ਦੇ ਬੁਰਜ ਟਹਿਲ ਦਾਸ ਦੇ ਉਸ ਬੰਨ ਦੇ ਉੱਪਰ, ਜਿਹਦਾ ਕਿ ਬੀਤੀ ਰਾਤ ਤੁਸੀਂ ਕੁਝ ਤਸਵੀਰਾਂ ਦੇਖੀਆਂ ਜਿਨ੍ਹਾਂ ਨੇ ਸਾਰਿਆਂ ਨੂੰ ਵਿਚਲਿਤ ਕੀਤਾ ਸੀ ਕਿ ਸ਼ਾਇਦ ਬੰਨ ਦੋ ਤਿੰਨ ਥਾਂ ਤੋਂ ਅ, ਟੁੱਟ ਗਿਆ, ਪਰ ਪੁਲਿਸ ਪ੍ਰਸ਼ਾਸਨ ਇੱਥੇ ਲੱਗਾ ਹੋਇਆ, ਦੂਸਰੇ ਪ੍ਰਸ਼ਾਸਨਿਕ ਅਧਿਕਾਰੀ ਲੱਗੇ ਹੋਏ ਨੇ ਔਰ ਬਹੁਤ ਸਾਰੇ ਪਿੰਡਾਂ ਦੇ ਲੋਕ ਲੱਗੇ ਹੋਏ ਨੇ ਜਿਨ੍ਹਾਂ ਦੇ ਵੱਲੋਂ ਇੱਥੇ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਔਰ ਡੀਸੀ ਸਾਹਿਬ ਸਾਡੇ ਨਾਲ ਮੌਜੂਦ ਨੇ, ਐਸਐਸਪੀ ਸਾਹਿਬ ਮੌਜੂਦ ਨੇ, ਹੋਰ ਵੱਡੇ ਅਧਿਕਾਰੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅ, ਸਰ, ਕਿੱਦਾਂ ਦਾ ਹੁਣ ਇੱਥੇ ਕਾਰਜਕਾਰੀ ਜਿਹੜੀ ਚੱਲ ਰਹੀ ਹੈ?
ਅ, ਦੇਖੋ ਜੀ, ਇੱਥੇ ਪਿਛਲੇ ਦੋ ਤਿੰਨ ਦਿਨ ਤੋਂ ਹੀ ਕੰਮ ਚੱਲ ਰਿਹਾ ਸੀਗਾ। ਕੱਲ ਰਾਤ ਨੂੰ ਜਿਵੇਂ ਤੁਸੀਂ ਆਪ ਹੁਣੇ ਦੱਸਿਆ ਹੈਗਾ ਕਿ ਬੰਨ ਦਾ ਜਿਹੜਾ ਇੱਕ ਪੋਰਸ਼ਨ ਸੀਗਾ ਉਹ ਵਾਸ਼ਡ ਅਵੇ ਹੋ ਗਿਆ ਸੀਗਾ, ਬਟ ਕਿਉਂਕਿ ਪਿਛਲਾ ਪਾਸਾ ਉੱਚਾ ਹੈਗਾ, ਉਹਦੇ ਕਰਕੇ ਕੋਈ ਵੀ ਖਤਰੇ ਦੀ ਗੱਲ ਨਹੀਂ ਸੀਗੀ। ਸਵੇਰੇ ਜਿਹੜੇ ਲੋਕੀ ਹੈਗੇ ਨੇ ਇੱਥੇ ਆਸ ਪੜੋਸ ਦੇ, ਉਹ ਵੀ ਕਾਫੀ ਪਿੰਡ ਦੇ ਲੋਕੀ ਵੀ ਕੰਮ ਕਰ ਰਹੇ ਸੀਗੇ, ਪਰ ਇੱਕ ਹੱਦ ਤੋਂ ਜ਼ਿਆਦਾ ਜਿਹੜਾ ਹੈਗਾ ਇੱਥੇ ਕਰਾਊਡ ਜਿਹੜਾ ਇਕੱਠਾ ਹੋ ਗਿਆ ਸੀਗਾ ਤੇ ਸਾਨੂੰ ਇੱਕ ਬੜਾ ਹੀ ਕੋਆਰਡੀਨੇਟਿਡ ਵੇ ਦੇ ਵਿੱਚ ਇੱਥੇ ਕੰਮ ਕਰਨ ਦੀ ਲੋੜ ਸੀਗੀ, because ਇੱਥੇ ਕੰਮ ਤਿੰਨ ਚਾਰ ਜਗ੍ਹਾ ਤੇ ਸਾਈਮਲਟੇਨੀਅਸਲੀ ਚੱਲ ਰਿਹਾ ਹੈਗਾ। ਅਸੀਂ ਰਿੰਗ ਬੰਦ ਦਾ ਵੀ ਕੰਮ ਚਲਾ ਰਹੇ ਹੈਗੇ ਹਾਂ, ਉਸ ਤੋਂ ਇਲਾਵਾ ਜਿਹੜਾ ਕੋਈ ਸਟੱਡ ਬੈਠ ਰਿਹਾ ਹੈਗਾ ਉਹਨੂੰ ਵੀ ਸਟਰੈਂਥਨ ਕਰਨਾ ਹੈਗਾ, ਬੈਂਕ ਜਿਹੜਾ ਨਾਲ ਨਾਲ ਹੈ ਉਹਨੂੰ ਵੀ ਸਟਰੈਂਥਨ ਕਰਨਾ। ਸੋ ਇਹਦੇ ਵਿੱਚ ਸਾਡੀ ਸਵੇਰੇ ਜਿਹੜੀ ਇੱਕ ਆਪਸੀ ਮੀਟਿੰਗ ਹੋਈ ਸੀਗੀ ਮੇਰੀ ਐਸਐਸਪੀ ਸਾਹਿਬ ਦੀ, ਤੇ ਆਪਾਂ ਚੰਡੀਗੜ੍ਹ ਇੱਕ ਮੈਸੇਜ ਕਨਵੇ ਕਰਾਇਆ ਸੀਗਾ ਐਸਐਸਪੀ ਸਾਹਿਬ ਦੇ ਥਰੂ ਕਿ ਜੀ ਆਪਾਂ ਨੂੰ ਇੱਥੇ ਜਿਹੜਾ ਹੈਗਾ ਆਪਣੇ ਮੁਲਾਜ਼ਮ ਚਾਹੀਦੇ ਹੈਗੇ ਨੇ ਜਿਹੜੇ ਕਿ ਇਸ ਕੰਮ ਨੂੰ ਹੋਰ ਵਧੀਆ ਤੇ ਤਰਤੀਬਵਾਰ ਤਰੀਕੇ ਨਾਲ ਕਰਨ ਦੇ ਵਿੱਚ ਮਦਦ ਕਰ ਸਕਣ। ਸੋ ਸਾਡੇ ਕੋਲ ਤਿੰਨ ਸੌ ਜਿਹੜਾ ਜਵਾਨ ਹੈਗਾ ਉਹ ਪੰਜਾਬ ਪੁਲਿਸ ਦਾ ਇੱਥੇ ਆਇਆ ਹੈਗਾ, ਤੇ ਆਪਾਂ ਉਹਨਾਂ ਨੂੰ ਹੁਣ ਜਿਹੜਾ ਹੈਗਾ ਰੋਟੇਸ਼ਨ ਵਾਈਜ਼ ਉਹਨਾਂ ਦੀ ਟੀਮਾਂ ਬਣਾ ਕੇ ਤੇ ਉਹਨਾਂ ਨੂੰ ਵੱਖ-ਵੱਖ ਜਿਹੜੀਆਂ ਥਾਵਾਂ ਨੇ ਉਹਨਾਂ ਤੇ ਡਿਪਲੋਏ ਕਰ ਰਹੇ ਹੈਗੇ।
ਜੀ ਅ, ਸਰ, ਮੈਂ ਜਿਸ ਤਰੀਕੇ ਨਾਲ ਧੈਂਗੜਪੁਰ ਵੀ ਤੁਹਾਡੇ ਨਾਲ ਗੱਲ ਕੀਤੀ ਸੀ, ਤੁਸੀਂ ਉਸ ਬੰਨ ਦੇ ਉੱਪਰ ਵੀ ਮੌਜੂਦ ਸੀ, ਕੀ ਇਹ ਵਾਲਾ ਜਿਹੜਾ ਬੰਨ ਹੈ ਇਧਰ ਧਿਆਨ ਨਹੀਂ ਸੀਗਾ ਜਾਂ ਇਹ ਅਚਾਨਕ ਬੰਨ ਟੁੱਟਿਆ ਹੈ?
ਇੱਥੇ ਦੇਖੋ ਜੀ, ਜਿਹੜਾ ਬੰਨ ਸੀਗਾ, ਬੰਨ ਤੋਂ ਪਹਿਲਾਂ ਇੱਥੇ ਬਹੁਤ ਜ਼ਿਆਦਾ ਜਿਹੜੀ ਜ਼ਮੀਨ ਖੇਤੀਬਾੜੀ ਸੀਗੀ। ਬੰਨ ਦੇ ਦੂਜੇ ਪਾਸੇ ਤੇ ਚਲੋ ਆਪਣੀ ਪੈਲੀ ਹੁੰਦੀ ਹੁੰਦੀ ਹੈਗੀ ਹੈ, ਜਿਹੜੇ ਦੂਸਰੇ ਪਾਸੇ ਵੀ ਰਿਵਰ ਕੋਰਸ ਇੱਥੋਂ ਕਾਫੀ ਦੂਰ ਸੀਗਾ। ਤੋਂ ਬੰਨ ਦੇ ਨਾਲ ਪਹਿਲਾਂ ਥੋੜੀ ਨੀਵੀਂ ਥਾਵਾਂ ਸੀਗੀਆਂ, ਉਸ ਤੋਂ ਅੱਗੇ ਜਿਹੜੀਆਂ ਸੀਗੀਆਂ ਉਹ ਉੱਚੀਆਂ ਥਾਵਾਂ ਸੀਗੀਆਂ, ਉਸ ਤੋਂ ਬਾਅਦ ਨਦੀ ਜਿਹੜੀ ਹੈਗੀ ਹੈ ਉਹ ਵਗ ਰਹੀ ਸੀਗੀ। ਸੋ ਇੱਥੇ ਜਿਹੜਾ ਹੈਗਾ ਇਹ ਬੜੀ ਇੱਕ ਪੈਕੂਲਰ ਕਾਈਂਡ ਆਫ ਸਿਚੁਏਸ਼ਨ ਬਣੀ ਹੋਈ ਸੀਗੀ, ਕਿਉਂਕਿ ਪਾਣੀ ਦਾ ਫਲੋ ਜਦੋਂ ਇੱਥੋਂ ਸਵਾ ਲੱਖ ਨਿਕਲਿਆ ਸੀਗਾ ਉਦੋਂ ਇੱਥੇ ਕੋਈ ਡੇਂਜਰ ਨਹੀਂ ਸੀਗਾ ਆਇਆ, ਪਰ ਹੁਣ ਜਦੋਂ ਇੱਥੇ ਸੱਠ ਹਜ਼ਾਰ ਪਚਪਨ ਹਜ਼ਾਰ ਦੇ ਕਰੀਬ ਚੱਲ ਰਿਹਾ ਹੈਗਾ ਤਾਂ ਉਹਦੇ ਕਰਕੇ ਜਿਹੜਾ ਹੈਗਾ ਸਿਚੁਏਸ਼ਨ ਹੌਲੀ ਹੌਲੀ ਜਿਹੜੀ ਹੈਗੀ ਹੈ ਕ੍ਰੀਏਟ ਹੋਈ ਹੈਗੀ।
ਜੀ, ਫਿਲਹਾਲ ਸਿਚੁਏਸ਼ਨ ਆਪਣੇ ਹੱਥ ਦੇ ਵਿੱਚ ਹੈਂਡਲ ਕਰ ਲਾਂਗੇ ਆਪਾਂ।
ਜੀ, ਜਿਵੇਂ ਅਸੀਂ ਸਾਰੇ ਇੱਥੇ ਲੋਕੀ ਲੱਗੇ ਹੋਏ ਨੇ, ਸਾਡੇ ਕੋਲ ਮੁਲਾਜ਼ਮ ਸਾਡੇ ਆ ਗਏ ਹੈਗੇ ਨੇ, ਸਭ ਇੱਥੇ ਲੱਗੇ ਹੋਏ ਆ ਜੀ, ਆਪਾਂ ਇਹਨੂੰ ਜ਼ਰੂਰ ਮੈਨੇਜ ਕਰ ਲਵਾਂਗੇ, ਕਿਸੇ ਤਰੀਕੇ ਦੀ ਕੋਈ ਘਬਰਾਉਣ ਦੀ ਲੋੜ।
ਪ੍ਰਸ਼ਾਸਨ, ਲੋਕਾਂ ਨੂੰ ਕੀ ਆਸ਼ਵਾਸਨ ਦੇਣਾ ਚਾਹੋਗੇ, ਕਿਉਂਕਿ ਰਾਤ ਦੀਆਂ ਬਹੁਤ ਸਾਰੀਆਂ ਤਸਵੀਰਾਂ ਲੋਕਾਂ ਨੂੰ ਡਰਾ ਰਹੀਆਂ ਸੀ?
ਤੁਸੀਂ ਮੌਕੇ ਤੇ ਖੜੇ ਹੈਗੇ ਹੋ ਜੀ, ਤੁਸੀਂ ਆਪ ਲਾਈਵ ਤਸਵੀਰਾਂ ਦਿਖਾਓ ਜੀ ਇੱਥੋਂ ਕਿ ਕੀ ਹਾਲਾਤ ਹੈਗੇ ਨੇ, ਕਿਉਂਕਿ ਇੱਥੇ ਕਿਸੇ ਤਰੀਕੇ ਦਾ ਵੀ ਈਵਨ ਅਸੀਂ ਇਹ ਕਹਿ ਸਕਦੇ ਹਾਂ ਕਿ ਇੱਥੇ ਕੋਈ ਪੈਲੀ ਨੂੰ ਵੀ ਕਿਸੇ ਤਰੀਕੇ ਦੀ ਕੋਈ ਬਹੁਤੀ ਜ਼ਿਆਦਾ ਪਾਣੀ ਪੈਲੀ ਦੇ ਵਿੱਚ ਵੀ ਨਹੀਂ ਵੜਿਆ ਹੈਗਾ, because ਪਿੱਛੋਂ ਐਨ ਐਫ ਐਲ ਆਲਰੇਡੀ ਉੱਚਾ ਹੈਗਾ। ਸੋ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈਗੀ, ਆਪਾਂ ਲੱਗੇ ਹੋਏ ਹਾਂ। ਜਿਹੜੀ ਵੀ ਕੋਈ ਸੰਗਤਾਂ ਹੈਗੀਆਂ ਨੇ, ਜਿੱਥੋਂ ਵੀ ਕੋਈ ਜੇ ਮਿੱਟੀ ਭੇਜ ਸਕਦੇ ਹੈਗੇ ਨੇ, ਕੋਈ ਖਾਲੀ ਬੋਰੇ ਭੇਜ ਸਕਦੇ ਨੇ, ਭਰੇ ਹੋਏ ਮਿੱਟੀ ਦੇ ਬੋਰੇ ਭੇਜ ਸਕਦੇ ਨੇ, ਉਹਨਾਂ ਦੀ ਸਾਨੂੰ ਇੱਥੇ ਦਰਕਾਰ ਹੈਗੀ ਹੈ, ਅਸੀਂ ਵੀ ਉਹਨਾਂ ਦੀ ਅਰੇਂਜਮੈਂਟ ਕਰ ਰਹੇ ਹਾਂ। ਸੋ ਇਸ ਤਰੀਕੇ ਦੀ ਜੇ ਕੋਈ ਮਦਦ ਹੋ ਸਕਦੀ ਹੈਗੀ ਹੈ ਤੇ ਉਹਦੇ ਵਾਸਤੇ ਜੀ ਅਸੀਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦੇ ਹਾਂ।
ਠੀਕ, thank you ਜੀ। ਸੋ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਇਸ ਬੰਦ ਦੇ ਉੱਪਰ ਸਾਰੇ ਅਧਿਕਾਰੀ ਮੌਜੂਦ ਨੇ ਔਰ ਜੰਗੀ ਪੱਧਰ ਦੇ ਉੱਤੇ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਇੱਥੇ ਨਿਭਾਈਆਂ ਜਾ ਰਹੀਆਂ ਨੇ।